ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵੀਰੋ, ਬਹੁਤ ਹੀ ਜ਼ਰੂਰੀ ਬੇਨਤੀ ਹੈ, ਜਲਦੀ ਤੋਂ ਜਲਦੀ ਇਸ ਵੀਡੀਓ ਨੂੰ ਬਹੁਤ ਜ਼ਿਆਦਾ ਸ਼ੇਅਰ ਕਰ ਦਿਓ, ਕਿਉਂਕਿ ਸਿੱਖ ਧਰਮ ਦੇ ਉੱਪਰ ਹਮਲੇ ਪਹਿਲਾਂ ਤੋਂ ਹੁੰਦੇ ਆਏ, ਹੁਣ ਵੀ ਹੋ ਰਹੇ ਨੇ ਤੇ ਆਉਣ ਵਾਲੇ ਸਮੇਂ ਵਿੱਚ ਵੀ ਹੁੰਦੇ ਰਹਿਣਗੇ। ਪਰ ਹੁਣ ਜਿਹੜਾ ਜ਼ਿਕਰ ਕਰਨਾ ਹੈ, ਉਹ ਇਹ ਹੈ ਕਿ ਰਾਗੀ ਸਿੰਘ ਅਸੀਂ ਵੇਖਦੇ ਬਹੁਤ ਸੋਹਣਾ ਰਸ ਭਿੰਨਾ ਮਨੋਹਰ ਕੀਰਤਨ ਕਰਦੇ ਨੇ। ਸਾਰੇ ਜਥੇ ਇੱਕੋ ਜਿਹੇ ਨਹੀਂ ਹੁੰਦੇ। ਕੁਝ ਜਥੇ ਨੇ ਜੋ ਫਿਲਮੀ ਤਰਜ਼ਾਂ ਟੂਨਾਂ ਲੈ ਕਰਕੇ ਉਹਨਾਂ ਦੇ ਉੱਤੇ ਸ਼ਬਦ ਗੁਰਬਾਣੀ ਦਾ ਸੈੱਟ ਕਰਕੇ ਫਿਰ ਉਹਨੂੰ ਗਾਇਨ ਕਰਦੇ ਨੇ। ਹੁਣ ਜਿਹੜਾ ਨਵਾਂ ਹਮਲਾ ਸਿੱਖਾਂ ਦੇ ਉੱਪਰ ਹੋ ਰਿਹਾ ਹੈ, ਉਹ ਹੈ ਤੇ ਸਮੁੱਚੇ ਸਿੱਖ ਧਰਮ ਦੇ ਉੱਤੇ ਹੀ ਹੈ। ਪਰ ਅਸੀਂ ਕਈ ਵਾਰੀ ਸਮਝਦੇ ਜੀ ਇਹ ਉਹਦੇ ਤੇ ਹੈ, ਇਹ ਉਸ ਤੇ ਲਾਗੂ ਹੁੰਦਾ ਹੈ, ਇਹ ਇਹਦੇ ਤੇ ਲਾਗੂ ਹੁੰਦਾ ਹੈ। ਇਹ ਹਮਲਾ ਜਿਹੜਾ ਉਹ ਸਿੱਖ ਧਰਮ ਤੇ ਲਾਗੂ ਹੁੰਦਾ ਹੈ, ਸਿੱਖ ਧਰਮ ਤੇ ਹੋ ਰਿਹਾ। ਕਿਵੇਂ ਹੋ ਰਿਹਾ ਹੈ? ਕੁਝ ਇਹੋ ਜਿਹੇ ਜਥੇ ਨੇ ਜਿਨ੍ਹਾਂ ਨੇ ਹਿੰਦੀ ਫਿਲਮਾਂ ਤਰਜ਼ਾਂ ਟੂਨਾਂ ਲੈ ਕੇ ਉਹਨਾਂ ਦੇ ਉੱਪਰ ਕੁਝ ਕੁ ਫਰਕ ਪਾ ਕੇ ਜੋ ਗੁਰਬਾਣੀ ਦੇ ਸ਼ਬਦ ਗਾਇਨ ਕੀਤੇ ਨੇ। ਹੁਣ ਨਵਾਂ ਕੰਮ ਕੀ ਚੱਲ ਪਿਆ ਕਿ ਇੱਕ ਪਾਸੇ ਉਹ ਸ਼ਬਦ ਜਿਹੜਾ ਲਾ ਦਿੱਤਾ ਜਾਂਦਾ ਹੈ, ਉੱਪਰ ਫੋਟੋ ਰਾਗੀ ਸਿੰਘ ਦੀ ਲਾਈ ਜਾਂਦੀ ਹੈ, ਥੱਲੇ ਜਿਸ ਗਾਇਕ ਦਾ, ਜਿਸ ਗਾਉਣ ਵਾਲੇ ਦਾ ਉਹ ਗੀਤ ਹੈ, ਉਹ ਜਿਹੜਾ ਉਹਦੀ ਥੱਲੇ ਫੋਟੋ ਲਾਈ ਜਾਂਦੀ ਹੈ। ਪਹਿਲਾਂ ਸ਼ਬਦ ਚਲਾਇਆ ਜਾਂਦਾ, ਫਿਰ ਗੀਤ ਚਲਾਇਆ ਜਾ ਰਿਹਾ ਹੈ। ਗੁਰਬਾਣੀ ਤੇ ਗੀਤ ਜਿਹੜਾ ਹੈ, ਉਹ ਪਹਿਲਾਂ ਤੇ ਗੁਨਾਹ ਗਾਉਣ ਵਾਲੇ ਨੇ ਕੀਤਾ ਹੀ ਹੈ, ਜਿਹਨੇ ਗਾਇਨ ਕੀਤਾ ਹੈ ਗੁਰਬਾਣੀ ਦਾ ਸ਼ਬਦ ਫਿਲਮੀ ਤਰਜ਼ ਤੇ, ਉਹ ਤੇ ਗੁਨਾਹਗਾਰ ਹੈ ਹੀ। ਨਵਾਂ ਕੰਮ ਇਹ ਚੱਲ ਪਿਆ ਕਿ ਇੱਕ ਪਾਸੇ ਗੀਤ ਰੱਖਿਆ ਜਾਂਦਾ ਹੈ, ਦੂਜੇ ਪਾਸੇ ਸ਼ਬਦ ਗੁਰਬਾਣੀ ਦਾ ਰੱਖਿਆ ਜਾਂਦਾ ਹੈ, ਜਿਹਨੂੰ ਆਖਿਆ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀਂ ਗਿਆਨ ਵੇ ਲਾਲੋ। ਕਈ ਸਮਾਗਮਾਂ ਵਿੱਚ ਇਹ ਅਸੀਂ ਵੀ ਦੱਸਿਆ ਹੈ ਕਿ ਜੋ ਫਿਲਮੀ ਤਰਜ਼ਾਂ ਟੂਨਾਂ ਹੁੰਦੀਆਂ ਨੇ, ਜੋ ਫਿਲਮੀ ਗੀਤ ਹੁੰਦੇ ਨੇ, ਉਹ ਕਈ ਵਾਰੀ ਢਾਏ ਬਣਾਏ ਜਾਂਦੇ ਨੇ। ਕਈ ਵਾਰੀ ਕਵਿਤਾ ਜਿਹੜੀ ਹੈ ਉਹਨੂੰ ਲਿਖ ਕੇ ਫਿਰ ਦੁਬਾਰਾ ਮਿਟਾ ਕੇ ਫਿਰ ਲਿਖ ਕੇ ਕਈ ਵਾਰ ਇੱਕ ਲਾਈਨ ਨੂੰ ਕਵੀ ਜਿਹੜਾ ਦੁਬਾਰਾ ਸੈੱਟ ਕਰਦਾ, ਲਿਖਿਆ ਜਾਂਦਾ ਹੈ। ਪਰ ਗੁਰਬਾਣੀ ਦੀ ਇੱਕ ਸਿਫਤ ਹੈ ਕਿ ਉਹ ਗੁਰਬਾਣੀ ਜਿਵੇਂ ਆਈ ਹੈ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਜਿਵੇਂ ਵੀ ਉਹ ਪੰਕਤੀ ਇੱਕ ਵਾਰ ਆ ਗਈ, ਉਹਨੂੰ ਉਸੇ ਤਰ੍ਹਾਂ ਹੀ ਉਚਾਰਨ ਕਰਨਾ ਤੇ ਲਿਖਿਆ ਵੀ ਉਸੇ ਤਰ੍ਹਾਂ ਗਿਆ ਹੈ। ਸੋ ਮੇਰੀ ਬੇਨਤੀ ਹੈ ਕਿ ਇਹ ਕੰਮ ਨਾ ਕੀਤਾ ਜਾਵੇ ਤੇ ਇਹ ਵੀ ਵੇਖਿਆ ਜਾਵੇ ਕਿ ਕੌਣ ਕਰਦਾ ਹੈ ਤੇ ਸਿੱਖ ਇਹਨੂੰ ਸ਼ੇਅਰ ਨਾ ਕਰਨ। ਇਹਦੇ ਨਾਲੋਂ ਚੰਗਾ ਤੁਸੀਂ ਸਿੱਧਾ ਹੀ ਰਾਗੀ ਸਿੰਘ ਦਾ ਸ਼ਬਦ ਲੈ ਕੇ ਉਹਦੇ ਨਾਲ ਸੰਪਰਕ ਕਰੋ। ਜਦੋਂ ਸੋਸ਼ਲ ਮੀਡੀਆ ਤੇ ਹਰੇਕ ਤਰ੍ਹਾਂ ਦੇ ਨਾਲ ਇਹ ਵੀਡੀਓ ਜਿਹੜੀਆਂ ਅੱਜ ਬਹੁਤ ਸ਼ੇਅਰ ਹੋ ਰਹੀਆਂ ਨੇ, ਇੱਕ ਪਾਸੇ ਸ਼ਬਦ ਲਾਇਆ ਜਾਂਦਾ, ਦੂਜੇ ਪਾਸੇ ਗਾਣਾ ਚਲਾਇਆ ਜਾਂਦਾ ਹੈ। ਤੇ ਅਸੀਂ ਇਹ ਸਮਝਦੇ ਕਿ ਸਾਡੀ ਜੀ ਤਰੁੱਟੀ ਦੂਰ ਕਰ ਰਹੇ ਨੇ, ਸਾਨੂੰ ਦੱਸ ਰਹੇ ਨੇ ਕਿ ਤੁਸੀਂ ਇਸ ਰਾਗੀ ਸਿੰਘ ਨੇ, ਇਸ ਜਥੇ ਨੇ ਇਸ ਤਰਜ਼ ਦੇ ਉੱਤੇ ਗਾਇਆ ਹੈ।
ਇਹ ਤੇ ਵੀਰੋ ਹੁੰਦਾ ਹੀ ਹੈ, ਪਰ ਸਾਰੇ ਜਥੇ ਨਹੀਂ, ਬੜੇ ਚੜ੍ਹਦੀ ਕਲਾ ਵਾਲੇ ਜਥੇ ਨੇ ਜਿਹੜੇ ਰਾਗਾਂ ਦੇ ਵਿੱਚ ਕੀਰਤਨ ਕਰਦੇ ਨੇ ਔਰ ਵੀ ਗੁਰਬਾਣੀ ਰਾਗ ਅਨੁਸਾਰ, ਤਾਲ ਅਨੁਸਾਰ ਉਹ ਕੀਰਤਨ ਦੀ ਸੇਵਾ ਨਿਭਾਉਂਦੇ ਨੇ। ਉਹਨਾਂ ਦੀ ਸੋਭਾ ਓਨੀ ਨਹੀਂ ਤੁਸੀਂ ਕਰਦੇ ਜਿੰਨੀ ਤੁਸੀਂ ਇਸ ਪਾਸੇ ਨੂੰ ਤੁਰ ਪੈਂਦੇ ਹੋ। ਸੋ ਮੇਰੀ ਬੇਨਤੀ ਹੈ ਕਿ ਜੇ ਕੋਈ ਸਿੱਖ ਸ਼ੇਅਰ ਕਰਦਾ ਹੈ ਤੇ ਇਹਨੂੰ ਤੁਰੰਤ ਬੰਦ ਕਰ ਦਿੱਤਾ ਜਾਵੇ। ਸੰਬੰਧਿਤ ਜਥੇ ਨਾਲ ਤੁਸੀਂ ਸੰਪਰਕ ਕਰਕੇ ਉਹਦੇ ਕੋਲੋਂ ਤੁਸੀਂ ਸਾਰੀ ਜਾਣਕਾਰੀ ਲੈ ਸਕਦੇ ਹੋ ਕਿ ਕਿਉਂ ਤੁਸੀਂ ਇਸ ਤਰ੍ਹਾਂ ਕੀਤਾ ਹੈ। ਪਰ ਸੋਸ਼ਲ ਮੀਡੀਆ ਤੇ ਪਹਿਲਾਂ ਧਰਮ ਨਾਲੋਂ ਲੋਕ ਟੁੱਟ ਰਹੇ ਨੇ। ਜਦੋਂ ਤੁਸੀਂ ਇਸ ਤਰ੍ਹਾਂ ਕਰਦੇ ਹੋ ਤੇ ਉਹਦਾ ਬਹੁਤ ਜ਼ਿਆਦਾ ਮਾੜਾ ਪ੍ਰਭਾਵ ਪੈਂਦਾ ਹੈ ਕਿ ਸ਼ਾਇਦ ਸਾਰੇ ਹੀ ਜਥੇ ਜਿਹੜੇ ਉਹ ਗੁਰਬਾਣੀ ਦੇ ਸ਼ਬਦ ਨੂੰ ਜਿਹੜਾ ਹੈ ਉਹ ਫਿਲਮੀ ਧੁਨਾਂ ਦੇ ਵਿੱਚ ਹੀ ਗਾਉਂਦੇ ਨੇ, ਜਿਵੇਂ ਦਰਬਾਰ ਸਾਹਿਬ ਕੀਰਤਨ ਚੱਲਦਾ ਹੈ। ਸੋ ਬਹੁਤ ਚੜ੍ਹਦੀ ਕਲਾ ਵਾਲੇ ਜਥੇ ਨੇ, ਉਹਨਾਂ ਦੀਆਂ ਵੀਡੀਓ ਸ਼ੇਅਰ ਕਰਿਆ ਕਰੋ ਤੇ ਜਦੋਂ ਕਿਸੇ ਵਿੱਚ ਤਰੁੱਟੀ ਲੱਭਦੀ, ਉਹਨੂੰ ਪਰਸਨਲ ਤੌਰ ਤੇ ਜਿਹੜਾ ਉਹਦੇ ਨਾਲ ਸੰਪਰਕ ਕੀਤਾ ਜਾਵੇ, ਨਹੀਂ ਤੇ ਸਿੱਖ ਧਰਮ ਦਾ ਜਿਹੜਾ ਨੁਕਸਾਨ ਹੈ ਉਹ ਤੁਸੀਂ ਕਰ ਰਹੇ ਹੋ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਨੁਕਸਾਨ ਵੱਡਾ ਹੋਵੇਗਾ। ਅੱਗੇ ਤੋਂ ਅੱਗੇ ਸ਼ੇਅਰ ਕਰੀ ਜਾਂਦੇ ਹੋ, ਪਤਾ ਨਹੀਂ ਅਸੀਂ ਕਿੱਡੀ ਕੁ ਵੱਡੀ ਸੇਵਾ ਕਰ ਰਹੇ ਹਾਂ। ਸੋ ਇਹ ਤੋਂ ਗੁਰੇਜ਼ ਕੀਤਾ ਜਾਵੇ। ਦਾਸ Sikh jivan jach punjab ਦਾ ਮੁਖੀ ਭਾਈ ਹਰਪ੍ਰੀਤ ਸਿੰਘ ਹੱਥ ਜੋੜ ਕੇ ਬੇਨਤੀ ਹੈ ਕਿ ਤੁਹਾਨੂੰ, ਜਿਹੜਾ ਇਹੋ ਜਿਹਾ ਕੰਮ ਕਰਦਾ ਹੈ ਉਹ ਤੋਂ ਗੁਰੇਜ਼ ਕਰੋ। ਮਨੁੱਖ ਨੂੰ ਰੱਬ ਨਾਲ ਜੋੜਨ ਵਾਸਤੇ ਜਿਹੜਾ ਗੁਰਬਾਣੀ ਉਚਾਰਨ ਹੋਈ ਹੈ, ਭਗਤਾਂ, ਭੱਟ ਸਾਹਿਬਾਨਾਂ, ਗੁਰਮੁਖਾਂ, ਗੁਰੂ ਸਾਹਿਬਾਨਾਂ ਦੇ ਮੁਖ ਚੋਂ ਉਚਾਰਨ ਕੀਤੀ ਹੋਈ ਬਾਣੀ ਨੂੰ ਗੀਤਾਂ ਦੇ ਬਰਾਬਰ ਨਾ ਚਲਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।